ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਹੇਠ ਅਤੇ ਮਾਨਯੋਗ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਅਤੇ ਸਮਾਜ ਸੇਵੀ ਹਲਕਾ ਇੰਚਾਰਜ ਫਿਲੌਰ ਪ੍ਰੇਮ ਕੁਮਾਰ ਜੀ ਦੇ ਸਾਂਝੇ ਯਤਨਾਂ ਸਦਕਾ ਸਰਕਾਰੀ ਸਕੂਲਾਂ ਦੀ ਜੋ ਨੁਹਾਰ ਬਦਲ ਹੋਣ ਜਾ ਰਹੀ ਹੈ, ਉਹਦੇ ਤਹਿਤ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਅਨੀਹਰ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹੋਏ ਮੁੱਖ ਅਧਿਆਪਕ ਜਸਵੀਰ ਕੁਮਾਰ ਜੀ ਅਤੇ ਗ੍ਰਾਮ ਪੰਚਾਇਤ ਅਨੀਹਰ ਦੇ ਸਰਪੰਚ ਤੇ ਸਮੁੱਚੀ ਗ੍ਰਾਮ ਪੰਚਾਇਤ ਟੀਮ ਛੋਟੀ ਬੱਚੀ ਤੋਂ ਰਿਬਨ ਕਟਾਉਣ ਦੀ ਰਸਮ ਅਦਾ ਕਰਦੇ ਹੋਏ ਪ੍ਰੇਮ ਕੁਮਾਰ ਜੀ। ਅੱਜ ਇੱਕ ਨਵੇਂ ਬਣੇ ਕਮਰੇ ਅਤੇ ਚਾਰ ਦੀਵਾਰੀ ਦਾ ਜਿਹੜਾ ਨੀਂਹ ਪੱਥਰ ਦਾ ਉਦਘਾਟਨ ਕਰਨ ਜਾ ਰਹੇ ਨੇ ਸ੍ਰੀ ਪ੍ਰੇਮ ਕੁਮਾਰ ਜੀ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਨੇ ਪਿੰਡ ਅਨੀਹਰ ਸਕੂਲ ਤੋਂ, ਜਿੱਥੇ ਪ੍ਰੇਮ ਕੁਮਾਰ ਜੀ ਨੇ ਔਰ ਸਮੂਹ ਗ੍ਰਾਮ ਪੰਚਾਇਤ ਮੈਂਬਰਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਨੀਂਹ ਪੱਥਰ ਦਾ ਉਦਘਾਟਨ ਕੀਤਾ। ਲੈ ਚੱਲਦੇ ਸਿੱਧੀਆਂ ਤਸਵੀਰਾਂ ਨਾਲ।
ਜਗਤਰਾਮ ਭੱਟੀ ਜੀ, ਪਰਮਜੀਤ ਲਾਲ ਜੀ ਕੋਟ ਗਰੇਵਾਲ ਤੋਂ, ਸਰਦਾਰ ਚੂੜ ਸਿੰਘ ਜੀ ਬਲਾਕ ਪ੍ਰਧਾਨ, ਸਰਦਾਰ ਗੁਰਦੀਪ ਸਿੰਘ ਜੌਹਲ ਬਲਾਕ ਪ੍ਰਧਾਨ, ਅਮਰਜੀਤ ਸਿੰਘ ਜੀ ਆਮ ਆਦਮੀ ਪਾਰਟੀ ਲੇ- ਆਗੂ, ਲੇਖਰਾਜ ਜੀ ਸਰਪੰਚ ਸਾਹਿਬ ਪਿੰਡ ਅਨੀਹਰ, ਸ਼੍ਰੀਮਾਨ ਸੁਰਿੰਦਰਪਾਲ ਕੁੱਕੂ ਜੀ ਪ੍ਰੈਸ ਰਿਪੋਰਟਰ, ਰੇਸ਼ਮ ਲਾਲ ਜੀ ਪ੍ਰੈਸ ਰਿਪੋਰਟਰ, ਦਵਿੰਦਰ ਕੁਮਾਰ ਜੀ, ਜਸਵਿੰਦਰ ਸਿੰਘ ਜੀ ਨੰਬਰਦਾਰ, ਜਸਵੀਰ ਰਾਮ ਜੀ, ਤਰਸੇਮ ਲਾਲ ਜੀ, ਐਸਐਮਸੀ ਚੇਅਰਮੈਨ ਸ਼੍ਰੀਮਾਨ ਮੁਕੇਸ਼ ਕੁਮਾਰ ਜੀ, ਸਾਬਕਾ ਚੇਅਰਮੈਨ ਸ਼੍ਰੀਮਤ ਸ਼੍ਰੀ ਪਾਲਾ ਜੀ, ਸ਼੍ਰੀਮਾਨ ਜੋਗਿੰਦਰਪਾਲ ਜੀ, ਸਰਪੰਚ ਸ਼੍ਰੀਮਾਨ ਲੇਖਰਾਜ ਜੀ, ਸੀਐਚਟੀ ਸਰਹਾਲ ਮੁੰਡੀ ਸ਼੍ਰੀਮਾਨ ਸੁਖਵਿੰਦਰ ਰਾਮ ਜੀ, ਉਹਨਾਂ ਦੇ ਨਾਲ ਹਰਜੀਤ ਢੰਡਵਾੜ ਵੀ, ਸਾਡਾ ਬਹੁਤ ਹੀ ਪਿਆਰਾ ਮਿੱਤਰ ਸੁਨੀਲ ਕੁਮਾਰ, ਵਿਜੇ ਕੁਮਾਰ ਜੀ, ਅਜੇ ਭੱਟੀ ਜੀ, ਜਨਕ ਮੈਡਮ ਜੀ, ਸੰਤੋਸ਼ ਮੈਡਮ ਜੀ ਤੇ ਹਰਦੀਪ ਢੰਡਵਾੜ, ਉਸ ਤੋਂ ਇਲਾਵਾ ਬੂਟਾ ਰਾਮ ਜੀ, ਤਮਾਮ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਸਰਪੰਚ।
ਨਵੀਂ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਸਾਡੇ ਮੁੱਖ ਮੰਤਰੀ ਸਾਹਿਬ ਜੀ ਦੇ ਵਾਈਸ ਚੇਅਰਮੈਨ ਨੇ, ਇਹਨਾਂ ਨੇ ਵਿਧਾਨ ਸਭਾ ਹਲਕਾ ਫਿਲੌਰ ਦੇ ਵਿਸ਼ੇਸ਼ ਇਹਨਾਂ ਦੇ ਯਤਨਾਂ ਸਦਕਾ ਸਾਰੇ ਹੀ ਸਕੂਲਾਂ ਅੰਦਰ ਜਿੰਨੀਆਂ ਵਿਕਾਸ ਦੀਆਂ ਅਧੂਰੀਆਂ ਵਿਕਾਸ ਦੀਆਂ ਅਧੂਰੀਆਂ ਯੋਜਨਾਵਾਂ ਸੀ, ਉਹ ਸਾਰੀਆਂ ਪੂਰੀਆਂ ਕਰਵਾਉਣ ਵਿੱਚ ਆਪਣਾ ਮੁੱਖ ਤਰਜੀਹ ਦਿੱਤੀ, ਜਿਹਦੇ ਨਾਲ ਅੱਜ ਸਾਡੇ ਪੰਜਾਬ ਦੇ ਸਕੂਲਾਂ ਦੇ ਅੰਦਰ, ਪੰਜਾਬ ਦੇ ਸਾਰੇ ਹੀ ਵਧੀਆ ਸਕੂਲਾਂ ਦੇ ਅੰਦਰ ਵਿਧਾਨ ਸਭਾ ਹਲਕਾ ਫਿਲੌਰ ਦੇ ਸਕੂਲਾਂ ਦੀ ਗਿਣਤੀ ਕੀਤੀ ਜਾਂਦੀ ਹੈ। ਸੋ ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਅਨੇਹਰ ਦੇ ਵਿਹੜੇ ਵਿੱਚ ਸਾਰੇ ਇਕੱਠੇ ਹੋਏ ਹਾਂ, ਜਿਹਦੇ ਵਿੱਚ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਅਨੀਹਰ ਦੀਆਂ ਬੱਚੀਆਂ ਦੇ ਵੱਲੋਂ ਇੱਕ ਐਕਟੀਵਿਟੀ ਹੈ। ਸੋ ਮੈਂ ਤਰਸੇਮ ਲਾਲ ਜੀ ਅਤੇ ਜਸਵੀਰ ਰਾਮ ਜੀ ਨੂੰ ਬੇਨਤੀ ਕਰਦਾ ਕਿ ਬੱਚਿਆਂ ਦੀ ਇੱਕ ਐਕਟੀਵਿਟੀ ਜਿਹੜੀ ਹੈ ਉਹ ਲਿਆਓ ਜੀ। ਸਰਕਾਰੀ ਪ੍ਰਾਇਮਰੀ ਸਕੂਲ ਅਨੀਹਰ ਦੀਆਂ ਬੱਚੀਆਂ।
ਬੜੇ ਵਡਭਾਗੀ ਹਾਂ ਅਸੀਂ ਕਿ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਅਨੀਹਰ ਦੇ ਵਿਹੜੇ ਦੇ ਵਿੱਚ ਅੱਜ ਸਾਡੇ ਹਲਕੇ ਦੀ ਮਾਣ ਮੱਤੀ ਸ਼ਖਸੀਅਤ ਸ਼੍ਰੀਮਾਨ ਪ੍ਰੇਮ ਕੁਮਾਰ ਜੀ ਪਹੁੰਚੇ ਨੇ। ਅਸੀਂ ਸਮੁੱਚੀ ਟੀਮ ਆਮ ਆਦਮੀ ਦੇ ਨਾਲ ਪਹੁੰਚਣ ਤੇ ਸਾਰੇ ਹੀ ਸਾਥੀਆਂ ਦਾ ਨੂੰ ਜੀ ਆਇਆਂ ਆਖਦੇ ਹਾਂ ਤੇ ਨਾਲ ਹੀ ਜਿੰਨੀਆਂ ਵੀ ਇਲਾਕੇ ਭਰ ਤੋਂ ਸ਼ਖਸੀਅਤਾਂ ਆਈਆਂ ਨੇ, ਕਿਉਂਕਿ ਮੈਂ ਨਾਮ ਲੈਣ ਲੱਗ ਪਿਆ ਬਹੁਤ ਸਾਰਾ ਸਮਾਂ ਲੱਗ ਜਾਣਾ, ਗਰਮੀ ਜ਼ਿਆਦਾ ਹੈ। ਮੈਂ ਇੱਕੋ ਹੀ ਗੁਜ਼ਾਰਿਸ਼ ਕਰਾਂਗਾ ਕਿ ਜਦੋਂ ਇਹ ਸਕੂਲ ਦੀ ਚਾਰ ਦੀਵਾਰੀ ਅਸੀਂ ਦੇਖਦੇ ਸੀ ਜਾਂ ਜਿਹੜਾ ਬਰਾਂਡਾ ਅਸੀਂ ਦੇਖਦੇ ਸੀ, ਜਿਹੜੇ ਬਰਾਂਡੇ ਦੇ ਵਿੱਚ ਅੱਜ ਅਸੀਂ ਬੈਠੇ ਹਾਂ, ਬਹੁਤ ਖਸਤਾ ਹਾਲ ਸੀ ਸਾਹਿਬ ਜੀ। ਇਹ ਇੱਕ ਤੁਹਾਡੀ ਕਿਰਪਾ ਦੇ ਨਾਲ ਪਿਛਲੇ ਦੋ ਤਿੰਨ ਸਾਲ ਦੇ ਵਿੱਚ ਇਸ ਸਕੂਲ ਦੀ ਨੁਹਾਰ ਬਦਲੀ ਆ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਇੱਕ ਜ਼ੋਰਦਾਰ ਕਲੈਪਿੰਗ ਕੀਤੀ ਜਾਵੇ ਪ੍ਰਿੰਸੀਪਲ ਸਾਹਿਬ ਜੀ ਦੀ, ਕਿਉਂਕਿ ਇਹਨਾਂ ਨੇ ਦੋ ਹੀ ਚੀਜ਼ਾਂ ਪ੍ਰੈਫਰੈਂਸ ਕੀਤੀਆਂ, ਇੱਕ ਚਾਰ ਦੀਵਾਰੀ ਤੇ ਦੂਸਰੀ ਬਰਾਂਡੇ ਦੀ। ਪਿੰਡ ਦੀ ਪੰਚਾਇਤ ਨੇ ਵੀ, ਪਿਛਲੀ ਪੰਚਾਇਤ ਨੇ ਵੀ, ਮੌਜੂਦਾ ਪੰਚਾਇਤ ਨੇ ਵੀ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਸਮੁੱਚੇ ਪਿੰਡ ਵਾਸੀਆਂ ਦਾ ਤੇ ਪ੍ਰਿੰਸੀਪਲ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ। ਬਹੁਤ ਸ਼ੁਕਰੀਆ।
ਸੈਂਟਰ ਸਰਹਾਲ ਮੰਡੀ ਦੇ ਇੰਚਾਰਜ ਸੀਐਚਟੀ ਸ਼੍ਰੀਮਾਨ ਸੁਖਵਿੰਦਰ ਰਾਮ ਜੀ, ਪ੍ਰਿੰਸੀਪਲ ਸਾਹਿਬ ਦੇ ਨਾਲ ਪੰਜਾਬ ਪੁਲਿਸ ਦੀ ਟੀਮ ਵੀ ਪਹੁੰਚੀ ਹੈ। ਸੋ ਅੱਜ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਸਾਡੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਬਾਰੇ ਕੁਝ ਦੱਸਣਾ ਨਹੀਂ ਪੈਂਦਾ, ਕਿਉਂਕਿ ਜਦੋਂ ਵੀ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਜਦੋਂ ਵੀ ਗਏ ਆ, ਕਹਿੰਦੇ ਤੁਹਾਡਾ ਹਾਲ ਚਾਲ ਬਾਅਦ ਵਿੱਚ ਪੁੱਛਾਂਗੇ, ਪਹਿਲਾਂ ਸਕੂਲਾਂ ਦਾ ਦੱਸੋ ਕੀ ਹਾਲ ਹੈ।
ਸੋ ਜਦੋਂ ਵੀ ਗਏ ਆ, ਸਕੂਲਾਂ ਦੇ ਬਾਰੇ ਜੋ ਪਲੈਨਿੰਗ ਹੈ ਇਹਨਾਂ ਨਾਲ ਸਾਂਝੀ ਕੀਤੀ ਹੈ, ਕਿਉਂਕਿ ਖੁਦ ਸਰ ਜਿਹੜੇ ਆ ਉਹ ਜ਼ਿਲ੍ਹਾ ਸਿੱਖਿਆ ਅਫਸਰ ਰਹੇ ਨੇ ਜਲੰਧਰ ਦੇ। ਇਹਨਾਂ ਨੂੰ ਸਕੂਲਾਂ ਦੀ ਜੋ ਅੰਦਰੂਨੀ ਕਮਜ਼ੋਰੀਆਂ ਨੇ, ਆਰਥਿਕ ਸਮੱਸਿਆਵਾਂ ਨੇ, ਉਹਨਾਂ ਦੇ ਨਾਲ ਸੰਬੰਧਿਤ ਸਾਰਾ ਪਤਾ ਸੀ। ਸਾਡੇ ਪ੍ਰੈਸ ਰਿਪੋਰਟਰ ਰੇਸ਼ਮ ਲਾਲ ਜੀ ਪਹੁੰਚੇ ਨੇ, ਇਹਨਾਂ ਦਾ ਵੀ ਨਿੱਘਾ ਸਵਾਗਤ ਹੈ ਜੀ। ਸੋ ਇਹਨਾਂ ਨੂੰ ਆਰਥਿਕ ਸਮੱਸਿਆਵਾਂ ਸੰਬੰਧੀ ਸਰ ਉਹਨਾਂ ਨੂੰ ਪੂਰਾ ਗਿਆਨ ਸੀ। ਇਹਨਾਂ ਨੇ ਜਦੋਂ ਵੀ ਗਏ, ਇਹਨਾਂ ਨੇ ਕਹਿਣਾ ਵੀ ਦੱਸੋ ਕਿੱਥੇ ਕਿੱਥੇ ਔਕੜ ਆ ਰਹੀ ਆ। ਇਹਨਾਂ ਨੇ ਸਿੱਖਿਆ ਮੰਤਰੀ ਸਾਹਿਬ ਅਤੇ ਮੁੱਖ ਮੰਤਰੀ ਸਾਹਿਬ ਦੇ ਨਾਲ ਬੈਠ ਕੇ ਪਲੈਨਿੰਗ ਕਰਕੇ ਇੱਕ ਆਨਲਾਈਨ ਫਾਰਮ ਜਿਹੜਾ ਆ ਉਹ ਸਕੂਲਾਂ ਕੋਲੋਂ ਭਰਵਾਉਣਾ ਸ਼ੁਰੂ ਕੀਤਾ, ਜਿਹਦੇ ਵਿੱਚ ਵੀ ਸਕੂਲ ਨੂੰ ਜਿਹੜੇ ਜਿਹੜੇ ਕੰਮ ਦੇ ਲਈ ਜਿੰਨੇ ਜਿੰਨੇ ਪੈਸੇ ਦੀ ਜ਼ਰੂਰਤ ਹੈ, ਉਹ ਸਾਰਾ ਆਨਲਾਈਨ ਫਾਰਮ ਭਰਿਆ ਜਾਂਦਾ ਹੈ। ਉਹਦੇ ਵਿੱਚ ਹੀ ਫਿਰ ਜਿਹੜੇ ਸਾਡੇ ਵਿਭਾਗ ਦੇ ਆਫੀਸਰ ਸਾਹਿਬਾਨ ਨੇ, ਉਹ ਵਾਚ ਕਰਦੇ ਨੇ, ਵਿਜ਼ਿਟ ਕਰਦੇ ਨੇ ਤੇ ਜਿੱਥੇ ਜ਼ਰੂਰਤ ਹੁੰਦੀ ਹੈ ਉਹਦੇ ਮੁਤਾਬਕ ਹੀ ਸਕੂਲ ਨੂੰ ਫੰਡ ਜਿਹੜੇ ਆ ਉਹ ਦਿੱਤੇ ਜਾਂਦੇ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਡੇ ਮਹਿਬੂਬ ਲੀਡਰ, ਅੱਜ ਦੇ ਮੁੱਖ ਮਹਿਮਾਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਅਤੇ Vice Chairman Punjab School Education Board S A S Nagar Mohali, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਉਣ ਮੰਚ ਤੇ ਤੇ ਆਪਣੀ ਆਪਣੇ ਪੰਜਾਬ ਸਰਕਾਰ ਦੀ ਨਵੀਂ ਪਲੈਨਿੰਗ ਅਤੇ ਉਹ ਤੁਹਾਡੇ ਲਈ ਆਪਣੇ ਝੋਲੇ ਦੇ ਵਿੱਚ ਤੁਹਾਡੇ ਪਿੰਡ ਦੇ ਲਈ ਕਿਹੜਾ ਗਿਫਟ ਲੈ ਕੇ ਆਏ ਨੇ, ਉਹ ਤੁਹਾਡੇ ਨਾਲ
ਅਨੀਹਰ ਦੇ ਅੱਜ ਵਿਹੜੇ ਦੇ ਵਿੱਚ ਇਕੱਤਰਤ ਹੋਏ ਮੇਰੇ ਬਹੁਤ ਹੀ ਸਤਿਕਾਰਤ ਇਸ ਪਿੰਡ ਦੇ ਸਰਪੰਚ ਲੇਖਰਾਜ ਜੀ, ਔਰ ਸਰਪੰਚ ਦੇ ਨਾਲ ਨਾਲ ਇਹ ਸਾਡੇ ਬਹੁਤ ਹੀ ਸਤਿਕਾਰਤ ਅਹੁਦੇ ਤੇ ਆ, ਬਲਾਕ ਪ੍ਰਧਾਨ ਵੀ ਨੇ ਔਰ ਬਹੁਤ ਹੀ ਮਿਹਨਤੀ ਇਹ ਸਰਪੰਚ ਨੇ। ਇਹਦੇ ਨਾਂ ਤੇ ਸਾਰੇ ਤਾੜੀਆਂ ਮਾਰੋ ਇਹਦੇ ਨਾਲ। ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਤ ਸਾਥੀ ਦਰਸ਼ਨ ਜੀ, ਬਲਾਕ ਪ੍ਰਧਾਨ DOSANJH, ਔਰ ਬਹੁਤ ਹੀ ਸਤਿਕਾਰ ਸ਼ਖਸੀਅਤ ਜਿਹੜੇ ਸਿੱਖਿਆ ਕ੍ਰਾਂਤੀ ਹਲਕਾ ਵਿਧਾਨ ਸਭਾ ਫਿਲੌਰ ਦੇ ਕੋਆਰਡੀਨੇਟਰ ਨੇ ਜਗਤ ਰਾਮ ਭੱਟੀ ਜੀ, ਔਰ ਬਹੁਤ ਹੀ ਸਤਿਕਾਰਤ ਸਾਡੇ ਬਲਾਕ ਪ੍ਰਧਾਨ ਔਰ ਪਾਰਟੀ ਦੇ ਫਾਊਂਡਰ ਮੈਂਬਰ ਵਿਜੇ ਲੱਲੀਆਂ ਜੀ, ਔਰ ਉਹਨਾਂ ਦੇ ਨਾਲ ਗਿੱਲ ਸਾਹਿਬ ਬੈਠੇ ਆ, ਜਸਵਿੰਦਰ ਨੰਬਰਦਾਰ ਜੀ ਲਾਦੀਆਂ ਤੋਂ ਬੈਠੇ ਨੇ, ਪਰਮਜੀਤ ਕੋਟ ਤੋਂ ਬੈਠੇ ਨੇ, ਔਰ ਅਮਰਜੀਤ ਜੀ, ਔਰ ਬਹੁਤ ਹੀ ਇਸ ਪਿੰਡ ਦੀ ਸਤਿਕਾਰਤ ਸਮੁੱਚੀ ਪੰਚਾਇਤ, ਔਰ ਬਹੁਤ ਹੀ ਸਤਿਕਾਰਤ ਇਸ ਸਕੂਲ ਦਾ ਸਟਾਫ, ਬਹੁਤ ਹੀ ਸਤਿਕਾਰ ਮੇਰੇ ਸਾਹਮਣੇ ਬੈਠੀਆਂ ਮੇਰੀਆਂ ਮਾਤਾਵਾਂ ਭੈਣਾਂ, ਔਰ ਬਹੁਤ ਹੀ ਨੰਨੇ ਮੁੰਨੇ ਬੱਚੇ ਜਿਹੜੇ ਆ ਇਸ ਸਕੂਲ ਦੇ। ਔਰ ਦੱਸਿਆ ਸਰਪੰਚ ਸਾਹਿਬ ਨੇ ਵੀ ਸੱਠ ਬਾਹਠ ਤੱਕ ਦੀ ਗਿਣਤੀ ਆ। ਬਹੁਤ ਚੰਗਾ ਲੱਗਾ ਕਿ ਬੱਚੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਆ। ਬਹੁਤ ਵੱਡੀ ਸਕੂਲਾਂ ਦੇ ਵਿੱਚ ਤਬਦੀਲੀ ਆਈ ਆ ਇਹਨਾਂ ਬੱਚਿਆਂ ਦੇ ਯੂਨੀਫਾਰਮ ਦੇਖ ਕੇ ਔਰ ਇਹਨਾਂ ਬੱਚਿਆਂ ਦੇ ਬੈਠਣ ਲਈ ਜਿਹੜੇ ਹੈ ਉਹ ਡੈਸਕ ਜਾਂ ਜਿਹੜੇ ਬੈਂਚ ਆ, ਉਹਨਾਂ ਨੂੰ ਦੇਖ ਕੇ ਸਾਨੂੰ ਵਕਤ ਯਾਦ ਆ ਗਿਆ, ਕਿਉਂਕਿ ਮੈਂ ਵੀ ਸਿੱਖਿਆ ਵਿਭਾਗ ਦੇ ਵਿੱਚ ਕੰਮ ਕੀਤਾ ਆ। ਔਰ ਪੰਦਰਾਂ ਕੁ ਸਾਲ ਪਹਿਲਾਂ, ਦਸ ਪੰਦਰਾਂ ਸਾਲ, ਪਰਮਜੀਤ ਜੀ, ਇਹ ਜਦੋਂ ਬੱਚੇ ਘਰਾਂ ਤੋਂ ਆਉਂਦੇ ਹੁੰਦੇ ਸੀ ਨਾ ਸਕੂਲ ਪੜ੍ਹਨ ਦੇ ਲਈ, ਇਹਨਾਂ ਦੇ ਇੱਕ ਹੱਥ ਦੇ ਵਿੱਚ ਬੈਗ ਹੁੰਦਾ ਸੀ ਤਾਂ ਦੂਜੇ ਹੱਥ ਦੇ ਵਿੱਚ ਤੱਪੜ ਜਾਂ ਟਾਟ ਦਾ ਟੋਟਾ ਫੜਿਆ ਹੁੰਦਾ ਸੀ। ਉਹ ਟੋਟਾ ਤੱਪੜ ਦਾ ਇਸ ਕਰਕੇ ਸੀ ਕਿ ਇਹਨਾਂ ਨੇ ਉਸ ਦੇ ਉੱਤੇ ਆਣ ਕੇ ਸਕੂਲ ਦੇ ਵਿੱਚ ਬੈਠਣਾ ਹੁੰਦਾ ਸੀ। ਪਰੰਤੂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਬਹੁਤ ਹੀ ਵੱਡੀ ਅਣਥੱਕ ਮਿਹਨਤ, ਯੋਗ ਅਗਵਾਈ ਦੇ ਵਿੱਚ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਯਤਨਾਂ ਸਦਕਾ ਇਹ ਬੱਚਿਆਂ ਨੂੰ ਇੱਦਾਂ ਦਾ ਇਨਫਰਾਸਟਰਕਚਰ, ਪ੍ਰੋਪਰ ਯੂਨੀਫਾਰਮ, ਪ੍ਰੋਪਰ ਬੈਂਚਾਂ ਦੇ ਉੱਤੇ ਬੈਠੇ ਜਿਹੜੇ ਆ ਬਹੁਤ ਹੀ ਸੋਹਣੇ ਲੱਗ ਰਹੇ ਨੇ। ਕਿੰਨੀ ਤਬਦੀਲੀ ਆਈ ਆ, ਆਪਾਂ ਸਾਰੇ ਹੀ ਵੇਖ ਰਹੇ ਆ ਪਿੰਡਾਂ ਦੇ ਵਿੱਚ ਔਰ ਖਾਸ ਤੌਰ ਤੇ ਸ਼ਹਿਰਾਂ ਦੇ ਵਿੱਚ ਵੀ, ਔਰ ਪ੍ਰਾਈਵੇਟ ਸਕੂਲਾਂ ਨੂੰ ਅੱਜ ਸਰਕਾਰੀ ਸਕੂਲ ਜਿਹੜੇ ਆ ਉਹ ਪਛਾੜ ਰਹੇ ਆ। ਸਭ ਤੋਂ ਵੱਡਾ ਬਜਟ ਜਿਹੜਾ ਉਹ ਸਿੱਖਿਆ ਖੇਤਰ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਸਿੱਖਿਆ ਦੇ ਖੇਤਰ ਦੇ ਵਿੱਚ ਰੱਖਿਆ ਆ, ਤਾਂ ਕਿ ਅਸੀਂ ਸੂਬੇ ਦੇ ਵੀਹ ਹਜ਼ਾਰ ਜਿਹੜੇ ਸਕੂਲ ਨੇ ਔਰ ਜਿੱਥੇ ਅਠਾਈ ਲੱਖ ਬੱਚੇ ਜਿਹੜੇ ਆ ਸਿੱਖਿਆ ਹਾਸਲ ਕਰ ਰਹੇ ਨੇ, ਉਹਨਾਂ ਨੂੰ ਅਸੀਂ ਵਧੀਆ ਮਿਆਰੀ ਸਿੱਖਿਆ ਮੁਹੱਈਆ ਕਰਾਈਏ, ਉਹਨਾਂ ਸਕੂਲਾਂ ਨੂੰ ਵਧੀਆ ਇਨਫਰਾਸਟਰਕਚਰ ਜਿਹੜਾ ਉਹ ਮੁਹੱਈਆ ਕਰਵਾਈਏ ਔਰ ਸਕੂਲਾਂ ਨੂੰ ਬਾਉਂਡਰੀ ਵਾਲ ਦੇ ਨਾਲ ਜੋੜੀਏ, ਸਕੂਲਾਂ ਦੇ ਵਿੱਚ ਵਧੀਆ ਜਿਹੜੇ ਸਮਾਰਟ ਕਲਾਸਰੂਮ ਜਿਹੜੇ ਆ ਉਹ ਬਣਾਈਏ। ਮੈਂ ਕਹਿੰਦਾ ਪ੍ਰਾਇਮਰੀ ਸਕੂਲਾਂ ਦੇ ਵਿੱਚ ਸੈਕੰਡਰੀ ਸਕੂਲਾਂ ਨਾਲੋਂ ਵੀ ਬਹੁਤ ਵਧੀਆ ਇਨਫਰਾਸਟਰਕਚਰ ਤੇ ਵਧੀਆ ਜਿਹੜੇ ਹੈਗੇ ਆ ਉਹ ਕਮਰੇ ਜਿਹੜੇ ਆ ਉਹ ਬਣ ਚੁੱਕੇ ਆ। ਹੁਣ ਤਾਂ ਸਿਰਫ ਤੇ ਸਿਰਫ ਆਪਾਂ ਸਾਰਿਆਂ ਨੇ ਰਲ ਕੇ ਇਹਨਾਂ ਬੱਚਿਆਂ ਦੇ ਗਿਆਨ ਨੂੰ ਵਧਾਉਣ ਦੇ ਵਿੱਚ ਅਹਿਮ ਯੋਗਦਾਨ ਪਾਉਣਾ ਆ ਔਰ ਨਾਲ ਦੀ ਨਾਲ ਇਹਨਾਂ ਬੱਚਿਆਂ ਨੂੰ ਜਿਹੜਾ ਅੱਜ ਵਕਤ ਮਿਲਿਆ ਆ, ਔਰ ਇਹ ਵਕਤ ਜਿਹੜਾ ਹੈ ਮੁੜ ਕੇ ਨਹੀਂ ਇਹਨਾਂ ਨੂੰ ਮਿਲਣਾ। ਆਪਾਂ ਕੋਸ਼ਿਸ਼ ਕਰੀਏ ਕਿ ਇਹਨਾਂ ਬੱਚਿਆਂ ਨੂੰ ਤਰਾਸ਼ਣ ਦੇ ਵਿੱਚ ਆਪਾਂ ਸਾਰੇ ਵੱਡਾ ਯੋਗਦਾਨ ਪਾਈਏ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਔਰ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਨੇ ਆਪਣੀ ਭਰਪੂਰ ਕੋਸ਼ਿਸ਼ ਦੇ ਨਾਲ ਇਹਨਾਂ ਬੱਚਿਆਂ ਨੂੰ ਸਿੱਖਿਆ ਦੇਣ ਵਾਲੇ ਅਧਿਆਪਕਾਂ ਨੂੰ ਦੋ ਸੌ ਬਹੱਤਰ ਪ੍ਰਿੰਸੀਪਲ ਜਿਹੜੇ ਆ ਸਿੰਗਾਪੁਰ ਤੋਂ ਜਿਹਨਾਂ ਨੂੰ ਟ੍ਰੇਨਿੰਗ ਦਵਾਈ ਆ, ਔਰ ਨਾਲ ਦੀ ਨਾਲ ਅਹਿਮਦਾਬਾਦ ਤੋਂ ਅਧਿਆਪਕਾਂ ਨੂੰ ਟ੍ਰੇਨਿੰਗ ਦਵਾਈ, ਔਰ ਬਹੱਤਰ ਜਿਹੜੇ ਹੈਡਮਾਸਟਰ ਆ ਉਹਨਾਂ ਨੂੰ ਫਿਨਲੈਂਡ ਜਿਹੜਾ ਮੁਲਕ ਆ ਉਸ ਤੋਂ ਜਿਹੜੀ ਆ ਨਵੀਂ ਸਿੱਖਿਆ ਦਵਾਈ, ਉਹ ਉੱਥੋਂ ਨਵੀਂ ਤਕਨੀਕੀ ਸਿੱਖਿਆ ਲਿਆ ਕੇ ਸਿੱਖ ਕੇ ਇਹਨਾਂ ਬੱਚਿਆਂ ਤੇ ਜਿਹੜੀ ਆ ਉਹ ਲਾਗੂ ਕਰ ਰਹੇ ਨੇ, ਤਾਂ ਕਿ ਬੱਚਿਆਂ ਨੂੰ ਜਿਹੜਾ ਹੈ ਅੱਜ ਦੀ ਟੈਕਨੋਲੋਜੀ ਨਾਲ ਜੋੜ ਕੇ ਔਰ ਵਧੀਆ ਜਿਹੜਾ ਉਹ ਗਿਆਨ, ਵਧੀਆ ਜਿਹੜੀ ਸਿੱਖਿਆ ਮੁਹੱਈਆ ਕਰਵਾ ਸਕੀਏ। ਔਰ ਸੂਬੇ ਦੇ ਵਿੱਚ ਇੱਕ ਸੌ ਪੰਜਾਹ ਸਕੂਲ ਜਿਹੜੇ ਆ ਉਹ ਅਸੀਂ ਬੱਸਾਂ ਦੇ ਨਾਲ ਜੋੜੇ ਆ, ਤਾਂ ਕਿ ਉਹਨਾਂ ਸਕੂਲਾਂ ਦੇ ਵਿੱਚ ਜਿਹੜੀਆਂ ਸਾਡੀਆਂ ਬੱਚੀਆਂ ਆ, ਜਦੋਂ ਦਸਵੀਂ ਤੋਂ ਬਾਅਦ ਪਲੱਸ ਵਨ ਜਾਂ ਟੂ ਦੇ ਵਿੱਚ ਦਾਖਲਾ ਲੈਂਦੀਆਂ ਆ, ਤਾਂ ਕਈ ਵਾਰ ਉਹਨਾਂ ਦੂਰ ਦੁਰਾਡੇ ਸਕੂਲਾਂ ਦੇ ਵਿੱਚ ਜਾਣ ਕਰਕੇ ਉਸ ਸਕੂਲ ਨੂੰ ਪ੍ਰੈਫਰ ਨਹੀਂ ਕਰਦੀਆਂ, ਵਿੱਚੇ ਪੜ੍ਹਾਈ ਛੱਡ ਜਾਂਦੀਆਂ ਔਰ ਮਾਪੇ ਵੀ ਗੁਰੇਜ਼ ਕਰਦੇ ਨੇ। ਸੋ ਉਹਨਾਂ ਸਕੂਲਾਂ ਨੂੰ ਅਸੀਂ ਬੱਸਾਂ ਦੇ ਨਾਲ ਜੋੜਿਆ, ਉਹ ਬੱਚਿਆਂ ਨੂੰ ਸਕੂਲੋਂ ਘਰ ਨੂੰ, ਘਰ ਤੋਂ ਸਕੂਲ ਤੱਕ ਜਿਹੜੀਆਂ ਉਹ ਲੈ ਕੇ ਆਉਂਦੀਆਂ ਨੇ। ਜਿਸ ਤਰ੍ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਿਲੌਰ, ਜਿਹੜਾ ਸਕੂਲ ਆਫ ਐਮੀਨੈਂਸ ਬਣਿਆ, ਉੱਥੇ ਤੁਸੀਂ ਜਾ ਕੇ ਵੇਖ ਸਕਦੇ ਹੋ, ਉਹ ਸਕੂਲ ਜਿਹੜੇ ਹੈ ਬੱਸਾਂ ਦੇ ਨਾਲ ਲੈਸ ਕੀਤੇ ਆ। ਅਸੀਂ ਇਹਨਾਂ ਬੱਚਿਆਂ ਦੇ ਲਈ ਹਰ ਪੱਖ ਤੋਂ ਇਹਨਾਂ ਨੂੰ ਸਹੂਲਤ ਮੁਹੱਈਆ ਕਰਵਾ ਰਹੇ ਹਾਂ। ਆ ਤੁਸੀਂ ਦੋ ਸਾਲ ਦਾ ਕਾਰਜਕਾਲ ਦੇਖਿਆ ਆ, ਅਸੀਂ ਜਿਹੜੀ ਜਿਹੜੀ ਜ਼ਰੂਰਤ ਹੁੰਦੀ ਆ ਸਕੂਲਾਂ ਨੂੰ ਮੁਹੱਈਆ ਕਰਵਾਉਂਦੇ ਆ। ਪਰੰਤੂ ਮੈਨੂੰ ਇੱਕ ਗੱਲ ਦਾ ਬੜਾ ਅਫਸੋਸ ਵੀ ਹੋ ਰਿਹਾ ਕਿ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ, ਔਨ ਰਿਕਾਰਡ ਮੈਂ ਗੱਲ ਕਰਨ ਲੱਗਾ ਵਿਜੇ ਕੁਮਾਰ ਜੀ, ਪਿਛਲੇ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਆ ਸਾਥੀ ਬੈਠੇ ਆ, ਬੂਟਾ ਰਾਮ ਜੀ, ਸੁਖਵਿੰਦਰ ਜੀ, ਦੋ ਹਜ਼ਾਰ ਪੰਦਰਾਂ ਸੋਲਾਂ ਦਾ ਜਿਹੜਾ ਵਜ਼ੀਫਾ ਆ ਉਹ ਹੁਣ ਦੇ ਰਹੇ ਆ, ਸੋਲਾਂ ਸਤਾਰਾਂ, ਸਤਾਰਾਂ ਅਠਾਰਾਂ ਦਾ ਵੀ, ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਉੱਨੀ ਤੱਕ, ਵੀਹ ਤੱਕ ਵਜ਼ੀਫਾ ਬੱਚਿਆਂ ਨੂੰ ਮੁਹੱਈਆ ਨਹੀਂ ਕਰਵਾਇਆ ਗਿਆ। ਕਾਰਨ ਕੀ ਸੀ? ਉਸ ਵਕਤ ਆ ਜਿਹੜੇ ਮੰਤਰੀ ਸੀਗੇ ਧਰਮ ਸਿੰਘ ਸੋਧ ਵਰਗੇ ਅੰਦਰ ਚਲੇ ਗਏ, ਚੌਂਹਠ ਕਰੋੜ ਦਾ ਵਜ਼ੀਫਾ ਉਹੀ ਖਾ ਕੇ ਚਲੇ ਗਿਆ ਸੀਗਾ। ਅੱਜ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਦੋ ਲੱਖ ਬਾਈ ਹਜ਼ਾਰ ਸੱਤ ਸੌ ਚੌਂਹਠ ਵਿਦਿਆਰਥੀਆਂ ਨੂੰ ਔਰ ਦੋ ਸੌ ਬਤਾਲੀ ਕਰੋੜ ਰੁਪਈਆ ਐਸਸੀ ਸਕਾਲਰਸ਼ਿਪ ਜਿਹੜਾ ਹੈਗਾ ਸੀ ਉਹਨਾਂ ਨੂੰ ਜਾਰੀ ਕਰ ਦਿੱਤਾ ਹੈਗਾ। ਇਹ ਇੱਕ ਬਹੁਤ ਵੱਡਾ ਜਿਹੜਾ ਸੀਗਾ ਸਾਡੇ ਐਸਸੀ ਭਾਈਚਾਰੇ ਲਈ, ਜਿਹੜੇ ਵਿਦਿਆਰਥੀ ਸੀ ਉਹਨਾਂ ਲਈ ਬਹੁਤ ਇੱਕ ਵੱਡਾ ਸ਼ਲਾਘਾਯੋਗ ਕਦਮ ਸੀ। ਸੋ ਅਸੀਂ ਨਾਲ ਦੀ ਨਾਲ ਬੱਚਿਆਂ ਨੂੰ ਸਿੱਖਿਆ ਦੇ ਨਾਲ ਜੋ ਉਹਨਾਂ ਦੇ ਬਣਦੇ ਹੱਕ ਨੇ ਉਹਨਾਂ ਨੂੰ ਮੁਹੱਈਆ ਕਰਵਾ ਰਹੇ ਹਾਂ, ਚਾਹੇ ਉਹ ਪਾਠ ਪੁਸਤਕਾਂ ਦੀ ਗੱਲ ਹੋਵੇ ਜਾਂ ਸਕੂਲਾਂ ਦੇ ਵਿੱਚ ਯੂਨੀਫਾਰਮ ਦੀ ਗੱਲ ਹੋਵੇ। ਤੁਸੀਂ ਆ ਵੇਖਦੇ ਆ ਜਿਹੜੇ ਬੱਚੇ ਬੈਠੇ ਇੱਧਰ ਰਾਈਟ ਸਾਈਡ ਤੇ, ਇਹਨਾਂ ਦੀਆਂ ਵਰਦੀਆਂ ਵੇਖੋ, ਮੇਰੇ ਖਿਆਲ 'ਚ ਸਾਡੇ ਆਪਣੇ ਨਹੀਂ ਉਹਨਾਂ ਦੇ ਕੱਪੜੇ ਹੋਣੇ ਜਿਨ੍ਹਾਂ ਦੇ ਜਿੰਨੀਆਂ ਇਹਨਾਂ ਦੀਆਂ ਵਰਦੀਆਂ ਲੱਗ ਰਹੀਆਂ। ਸੋ ਬਹੁਤ ਹੀ ਵਧੀਆ ਜਿਹੜਾ ਸਕੂਲਾਂ ਨੂੰ ਇਨਫਰਾਸਟ੍ਰਕਚਰ ਜਿਹੜਾ ਮਾਹੌਲ ਬਣਾ ਰਹੇ ਆ। ਸੋ ਇਹ ਸਾਰੀ ਕੋਸ਼ਿਸ਼ ਜਿਹੜੀ ਹੈ ਇਹ ਸਰਕਾਰ ਇਕੱਲੀ ਦੀ ਨਹੀਂ, ਤੁਹਾਡੀ ਵੀ ਇਹਦੇ ਵਿੱਚ ਬਣਦੀ ਕਿ ਤੁਸੀਂ ਵੀ ਸਕੂਲਾਂ ਦੇ ਨਾਲ ਜੁੜੋ, ਇਹਨਾਂ ਬੱਚਿਆਂ ਦੀ ਆਪਾਂ ਕਾਇਆ ਕਲਪ ਕਰੀਏ ਔਰ ਜਦੋਂ ਵੀ ਕਿਤੇ ਤੁਹਾਨੂੰ ਫੁਰਸਤ ਦੇ ਪਲ ਮਿਲਦੇ ਆ ਤਾਂ ਤੁਸੀਂ ਆਣ ਕੇ ਇਹਨਾਂ ਬੱਚਿਆਂ ਨਾਲ ਸਾਂਝ ਪਾਓ, ਅਧਿਆਪਕਾਂ ਨਾਲ ਸਾਂਝ ਪਾਓ। ਸਕੂਲ ਜਿਹੜੇ ਆ ਉਹ ਪਿੰਡਾਂ ਦੇ ਨੇ, ਪੰਚਾਇਤਾਂ ਦੇ ਨੇ, ਸਾਰੇ ਨਗਰ ਦੇ ਨੇ। ਸਿਰਫ ਤੇ ਸਿਰਫ ਜਿਹੜੇ ਅਧਿਆਪਕ ਸਾਹਿਬਾਨ ਆ ਉਹ ਤਾਂ ਰੋਜੀ ਰੋਟੀ ਲਈ, ਗਿਆਨ ਦੇਣ ਲਈ ਬੱਚਿਆਂ ਨੂੰ ਇੱਥੇ ਆਉਂਦੇ ਆ। ਔਰ ਦੂਸਰੀ ਗੱਲ ਜਿਹੜੀ ਹੈ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਕੀਤਾ ਆ ਕਿ ਜਿਹੜਾ ਪਾਣੀ ਦਾ ਲੈਵਲ ਸੀ, ਜਿਹੜਾ ਪਾਣੀ ਦਾ ਪੱਧਰ ਸੀ, ਜ਼ਮੀਨੀ ਪੱਧਰ ਦਾ, ਉਹ ਨੀਚੇ ਹੁੰਦਾ ਜਾ ਰਿਹਾ ਸੀ। ਇੱਕ ਸਾਲ ਤੋਂ ਭਰਪੂਰ ਕੋਸ਼ਿਸ਼ ਕੀਤੀ ਆ, ਪੰਦਰਾਂ ਹਜ਼ਾਰ ਕਿਲੋਮੀਟਰ ਜਿਹੜੇ ਉਹ ਖਾਲਾਂ ਤੇ ਨਹਿਰਾਂ ਨੂੰ ਪ੍ਰਮੋਟ ਕਰਕੇ ਅੱਜ ਜਿਹੜਾ ਸੱਠ ਪਰਸੈਂਟ ਪਾਣੀ ਜਿਹੜਾ ਨਹਿਰਾਂ ਦਾ ਉਹ ਖੇਤਾਂ ਨੂੰ ਲੱਗਣ ਦੇ ਯੋਗ ਬਣ ਗਿਆ ਹੈ। ਪਿਛਲੇ ਸਮੇਂ ਦੇ ਵਿੱਚ ਕਿੰਨਾ ਸੀ? ਸਿਰਫ ਤੇ ਸਿਰਫ ਵੀਹ ਪਰਸੈਂਟ ਜਿਹੜਾ ਪਾਣੀ ਜਿਹੜਾ ਸੀ ਨਹਿਰੀ ਪਾਣੀ ਦੇ ਨਾਲ ਜਿਹੜੀ ਆ ਖੇਤੀ ਹੁੰਦੀ ਸੀ। ਅੱਜ ਸੱਠ ਪਰਸੈਂਟ ਤੋਂ ਉੱਪਰ ਜਿਹੜਾ ਨਹਿਰੀ ਪਾਣੀ ਨਾਲ ਜਿਹੜੀ ਖੇਤੀ ਹੋ ਰਹੀ ਆ। ਦੂਸਰੇ ਪਾਸੇ ਅਸੀਂ ਵੇਖਿਆ ਕਿ ਆ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਨੇ ਇੱਕ ਹੋਰ ਇੱਕ ਕੋਝਾ ਹੱਥਕੰਡਾ ਅਪਣਾ ਦਿੱਤਾ ਆ। ਸਮੇਂ-ਸਮੇਂ ਤੇ ਕੋਈ ਨਾ ਕੋਈ ਛੇੜਖਾਨੀ ਕਰਦੇ ਰਹਿੰਦੇ ਆ। ਹੁਣ ਉਹਨਾਂ ਨੇ ਨੰਗਲ ਦੇ ਵਿੱਚ ਉੱਥੇ ਭਾਖੜਾ ਨੰਗਲ ਦੇ ਉੱਥੇ ਹਰਿਆਣੇ ਨੂੰ ਹੋਰ ਵਾਧੂ ਦੇਣ ਦੀ ਜਿਹੜੀ ਪ੍ਰਕਿਰਿਆ ਆਰੰਭ ਕਰਤੀ ਆ। ਪਹਿਲਾਂ ਸਤਾਰਾਂ ਸੌ ਕਿਊਸਕ ਪਾਣੀ ਉਹਨਾਂ ਨੂੰ ਦਿੱਤਾ ਜਾਂਦਾ ਸੀ, ਫਿਰ ਉਹ ਇਕਤਾਲੀ ਸੌ ਤੇ ਆ ਗਏ, ਹੁਣ ਇਕਿਆਸੀ ਸੌ ਤੇ ਧੱਕੇ ਨਾਲ ਕਹਿ ਰਹੇ ਸੀ। ਪਰੰਤੂ ਉਸ ਕਿਸਾਨ ਦੇ ਪੁੱਤਰ ਨੇ, ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਜਾ ਕੇ ਤੇ ਜਿੰਦਾ ਲਾ ਦਿੱਤਾ ਨੰਗਲ ਡੈਮ ਤੇ, ਔਰ ਮਾਨਯੋਗ ਹਾਈ ਕੋਰਟ ਨੇ ਵੀ ਉਸ ਦੀ ਤਰਜੀਹ ਕਰ ਦਿੱਤੀ ਆ। ਅਸੀਂ ਇੱਕ ਵੀ ਪਾਣੀ ਦੀ ਬੂੰਦ ਜਿਹੜੀ ਫਾਲਤੂ ਹਰਿਆਣੇ ਨੂੰ ਨਹੀਂ ਦੇਣੀ, ਉਹ ਪਾਣੀ ਉਹਨਾਂ ਦੇ ਹੱਕਾਂ ਤੇ ਡਾਕਾ ਜਿਹੜਾ ਅਸੀਂ ਨਹੀਂ ਪੈਣ ਦੇਣਾ। ਇਹ ਸਭ ਤੋਂ ਵੱਡਾ ਇਤਿਹਾਸਕ ਕਦਮ ਜਿਹੜਾ ਹੈਗਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਨੇ ਕੀਤਾ ਆ। ਸੋ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਆ ਰਹੀਆਂ। ਸਰਪੰਚ ਸਾਹਿਬ ਦੇ ਨਾਲ ਗੱਲ ਹੋ ਰਹੀ ਸੀ, ਸੋਲਿਡ ਵੇਸਟ ਮਟੀਰੀਅਲ ਲਈ ਇੱਥੇ ਗ੍ਰਾਂਟ ਆਈ ਹੈਗੀ ਆ, ਖੇਡ ਦੇ ਮੈਦਾਨ ਲਈ ਗ੍ਰਾਂਟ ਆ ਗਈ ਆ, ਔਰ ਜਿਹੜਾ ਇੱਕ ਪਾਰਕ ਆ ਉਹਦੇ ਲਈ ਵੀ ਤੁਹਾਡੇ ਗ੍ਰਾਂਟ ਆ ਗਈ ਹੈ। ਔਰ ਨਾਲ ਦੀ ਨਾਲ ਜਿਹੜਾ ਗੰਦੇ ਪਾਣੀ ਦੇ ਨਿਕਾਸ ਤੇ ਪੀਣ ਵਾਲੇ ਪਾਣੀ ਦੇ ਵਿਕਾਸ ਲਈ ਜਿਹੜੀਆਂ ਉਹ ਪੰਦਰਵੇਂ ਗ੍ਰਾਂਟ ਦੀਆਂ ਜਿਹੜੀਆਂ ਤੁਹਾਨੂੰ ਜਿਹੜੀਆਂ ਉਹ ਪੈਸੇ ਮਿਲ ਚੁੱਕੇ ਆ। ਤੁਸੀਂ ਵੱਧ ਤੋਂ ਵੱਧ ਪੈਸੇ ਜਿਹੜੇ ਆ ਪਿੰਡ ਦੀ ਭਲਾਈ ਦੇ ਲਈ ਲਾਓ, ਔਰ ਆਪਾਂ ਪਿੰਡ ਦਾ ਵੀ ਵਿਕਾਸ ਕਰਨਾ, ਨਾਲ ਨਾਲ ਸਕੂਲਾਂ ਦਾ ਵੀ ਵਿਕਾਸ ਕਰਨਾ। ਸੋ ਮੈਂ ਅੱਜ ਦੇ ਇਸ ਸਮਾਗਮ ਦੇ ਵਿੱਚ ਸਾਰੇ ਹੀ ਸਤਿਕਾਰਤ ਜਿੰਨੇ ਵੀ ਬਲਾਕ ਪ੍ਰਧਾਨ ਸਾਹਿਬਾਨ ਨੇ, ਇਸ ਪਿੰਡ ਦੀ ਸਮੁੱਚੀ ਪੰਚਾਇਤ, ਪਿੰਡ ਦੇ ਸਰਪੰਚ ਦਾ ਔਰ ਬਲਾਕ ਪ੍ਰਧਾਨਾਂ ਦਾ ਔਰ ਸਾਰੀਆਂ ਹੀ ਸਤਿਕਾਰ ਸਾਹਮਣੇ ਬੈਠੀਆਂ ਸ਼ਖਸੀਅਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਹਾਂ ਕਿ ਤੁਸੀਂ ਸਕੂਲਾਂ ਦੀ ਨੁਹਾਰ ਬਦਲਣ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਓਗੇ। ਬਹੁਤ ਬਹੁਤ ਧੰਨਵਾਦ ਜੀ।
ਇਹ ਸਨ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਨ੍ਹਾਂ ਨੇ ਪੰਜਾਬ ਸਰਕਾਰ ਦੀ ਪਲੈਨਿੰਗ, ਪੰਜਾਬ ਸਰਕਾਰ ਦੀਆਂ ਵਿਕਾਸਕਾਰੀ ਯੋਜਨਾਵਾਂ ਦੇ ਸੰਬੰਧ ਵਿੱਚ ਆਪਣੇ ਉੱਚਤਮ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸਾਡੇ ਵਿਚਕਾਰ ਬਲਰਾਜ ਸਿੰਘ ਰਾਜੂ ਜੀ, ਵਿਜੇ ਕੁਮਾਰ ਲੱਲੀਆਂ ਜੀ ਅਤੇ ਕੋਟ ਗਰੇਵਾਲ ਤੋਂ ਦਵਿੰਦਰ ਕੁਮਾਰ ਜੀ ਪਹੁੰਚੇ ਨੇ। ਇਹਨਾਂ ਤਮਾਮ ਸ਼ਖਸੀਅਤਾਂ ਦਾ ਵੀ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ। ਸੀਐਚਡੀ ਵਿਕਾਸ ਮੋਹਨ ਜੀ ਪਹੁੰਚੇ ਨੇ, ਰਣਜੀਤ ਸਿੰਘ ਜੀ ਪਹੁੰਚੇ ਨੇ, ਤੇ ਮੇਰਾ ਸਾਥੀ ਰੋਸ਼ਨ ਜੀ ਪਹੁੰਚੇ ਨੇ, ਇਹਨਾਂ ਦਾ ਵੀ ਨਿੱਘਾ ਸਵਾਗਤ ਹੈ। ਤਮਾਮ ਉਹ ਸ਼ਖਸੀਅਤਾਂ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਿਆ, ਕਹਿੰਦਾ ਮੈਂ ਨੀਵਾਂ ਖੜ ਕੇ ਉੱਚੀ ਥਾਂ ਬੋਲਾਂ, ਤੁਸੀਂ ਸਾਰੇ ਉੱਚੇ ਤੇ ਸੁੱਚੇ ਹੋ, ਮੈਂ ਕਿਹਦਾ ਕਿਹਦਾ ਨਾਮ ਬੋਲਾਂ। ਹੋ ਸਕਦਾ ਕਿਸੇ ਭੈਣ ਵੀਰ ਦਾ ਨਾਮ ਰਹਿ ਗਿਆ ਹੋਵੇ, ਉਹਦੇ ਲਈ ਮਾਫੀ ਚਾਹੁੰਦੇ ਆ। ਹੁਣ ਮੈਂ ਸਾਡੇ ਸਕੂਲ ਦੇ ਮੁਖੀ ਨੇ ਸ਼੍ਰੀਮਾਨ ਜਸਵੀਰ ਰਾਮ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਏ ਹੋਏ ਤਮਾਮ ਉੱਚਤਮ ਸ਼ਖਸੀਅਤਾਂ ਦਾ ਧੰਨਵਾਦ ਕਰਨਗੇ। ਸ਼੍ਰੀਮਾਨ ਜਸਵੀਰ ਰਾਮ ਜੀ, ਮੁਖੀ ਸਕੂਲ ਮੁਖੀ ਸਰਕਾਰੀ ਪ੍ਰਾਇਮਰੀ ਸਕੂਲ ਅਨੀਹਰ ਲੇਖਰਾਜ ਜੀ, ਉਹ ਆਈਆਂ ਹੋਈਆਂ ਤਮਾਮ ਸ਼ਖਸੀਅਤਾਂ ਦਾ ਧੰਨਵਾਦ ਕਰਨਗੇ। ਸ਼੍ਰੀਮਾਨ ਲੇਖਰਾਜ ਜੀ, ਸਰਪੰਚ ਪਿੰਡ ਅਨੀਹਰ।
ਹੈਲੋ ਹੈਲੋ ਹਾਂਜੀ, ਅੱਜ ਦੇ ਸਾਡੇ ਪ੍ਰਿੰਸੀਪਲ ਸਾਹਿਬ, ਮੁੱਖ ਮਹਿਮਾਨ ਜੋ ਹਲਕਾ ਇੰਚਾਰਜ ਫਿਲੌਰ ਤੋਂ ਆ ਜੀ, ਉਹ ਸਾਡੇ ਵਿੱਚ ਬਿਰਾਜਮਾਨ ਆ। ਅਸੀਂ ਉਹਦੇ ਆਉਣ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਉਹਨਾਂ ਦੇ ਨਾਲ ਜੋ ਸ਼ਖਸੀਅਤਾਂ ਇਕੱਠੀਆਂ ਹੋਈਆਂ ਹਨ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਗੁਰਦੀਪ ਸਿੰਘ ਜੀ ਤੇ ਸਾਡੇ ਦਰਸ਼ਨ ਜੀ, ਹੋਰ ਸਾਰੇ ਜਿੰਨੇ ਵੀ ਆਪਣੇ ਮਹਿਮਾਨ ਆਏ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਬੱਚਿਆਂ ਦੇ ਮਾਪੇ ਜਿੰਨੇ ਵੀ ਇੱਥੇ ਮੌਜੂਦ ਹਨ, ਉਹਨਾਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਟੀਚਰ ਸਾਹਿਬਾਨਾਂ ਨੂੰ ਵੀ ਕਹਿੰਦਾ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਮਿਹਨਤ ਕਰਾਉਣ ਔਰ ਪੜ੍ਹਾਈ ਦੇ ਉੱਚਾ ਲੈ ਕੇ ਜਾਣ, ਤਾਂ ਕਿ ਸਾਡੇ ਪ੍ਰਿੰਸੀਪਲ ਸਾਹਿਬ ਦੀ ਹੋਰ ਬੱਲੇ ਬੱਲੇ ਹੋਵੇ। ਇਸ ਕਰਕੇ ਪਿੰਡ ਦੇ ਵਿਕਾਸ ਜਿੰਨੇ ਵੀ ਸਾਡੇ ਹੋ ਰਹੇ ਹਨ, ਸਾਡੇ ਪ੍ਰਿੰਸੀਪਲ ਸਾਹਿਬ ਪਹਿਲ ਦੇ ਆਧਾਰ ਤੇ ਕੰਮ ਕਰ ਰਹੇ ਹਨ। ਅਸੀਂ ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਸਾਰਿਆਂ ਦਾ ਮੈਂ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ।
ਸੋ ਹੁਣ ਮੰਚ ਦੇ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਅਨੀਹਰ ਦੇ ਮੁ- ਮੁਖੀ ਸ਼੍ਰੀ ਜਸਵੀਰ ਰਾਮ ਜੀ, ਸੀਐਚਡੀ ਵਿਕਾਸ ਮੋਹਨ ਜੀ, ਸੀਐਚਡੀ ਸੁਖਵਿੰਦਰ ਰਾਮ ਜੀ, ਉਸ ਤੋਂ ਇਲਾਵਾ ਸਾਡੇ ਜਨਕ ਮੈਡਮ ਜੀ ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ।
ਮੈਂ ਕਹਿੰਦਾ ਸੀ ਬੈਂਚ
ਸਰਪੰਚ ਸਾਹਿਬ ਸ਼੍ਰੀਮਾਨ ਲੇਖਰਾਜ ਜੀ, ਇਹਨਾਂ ਸਾਰਿਆਂ ਨੂੰ ਬੇਨਤੀ ਕਿ ਆਓ ਮੰਚ ਤੇ, ਆਪਾਂ ਪਹਿਲਾਂ ਆਏ ਹੋਏ ਪ੍ਰਿੰਸੀਪਲ ਸਾਹਿਬ ਦਾ।
ਇਹਨੂੰ ਪਿੱਛੇ ਕਰ ਲਓ ਤਾਂ ਜਗ੍ਹਾ ਬਹੁਤ ਵਾ। ਠੀਕ ਆ ਜੀ। ਹਾਂਜੀ।
ਪ੍ਰੈਸ ਰਿਪੋਰਟਰ ਸ਼੍ਰੀ ਸੁਰਿੰਦਰਪਾਲ ਕੁੱਕੂ ਜੀ, ਐਸਐਮਸੀ ਚੇਅਰਮੈਨ ਸ਼੍ਰੀਮਾਨ ਮੁਕੇਸ਼ ਕੁਮਾਰ ਜੀ, ਸਰਪੰਚ ਸਾਹਿਬ ਸ਼੍ਰੀਮਾਨ ਲੇਖਰਾਜ ਜੀ, ਦਾਨੀ ਸੱਜਣ ਜੋਗਿੰਦਰਪਾਲ ਜੀ ਦੇ ਪਰਿਵਾਰਕ ਦੇ ਮੈਂਬਰ ਹੋਣ ਜੋ ਕੋਈ ਇੱਥੇ।
ਹੈਪੀ ਦੇ ਪਾ ਦਿਓ।
ਸਿੱਖਿਆ ਕ੍ਰਾਂਤੀ ਟੀਮ ਬੂਟਾ ਰਾਮ ਜੀ। ਉਹਨਾਂ ਦੇ ਨਾਲ ਹੀ ਸਾਡਾ ਵਿਜੇ ਕੁਮਾਰ ਜੀ ਸੀਐਚਟੀ। ਸੋ ਪ੍ਰਿੰਸੀਪਲ ਸਾਹਿਬ ਦੇ ਪੀਏ, ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਜੀ, ਪ੍ਰਿੰਸੀਪਲ ਸਾਹਿਬ ਦੇ ਪੀਏ ਸਾਹਿਬ।
ਹਾਲ ਜੀ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲਓ ਜੀ। ਬਹੁਤ ਵੱਡਾ ਯੋਗਦਾਨ ਰਿਹਾ, ਇਹਨਾਂ ਨੇ ਕਾਫੀ ਕੰਮ ਸਾਡੇ ਕਰਵਾਏ ਆ ਜੀ। ਬਹੁਤ ਸ਼ੁਕਰੀਆ ਜੀ।
ਜਸਵੀਰ ਸੀਆਈਟੀ DOSANJH ਕਲਾਂ। ਸ਼੍ਰੀਮਤੀ ਸੰਤੋਸ਼ ਕੁਮਾਰੀ ਜੀ। ਸਾਰਾ ਹੀ ਸੈਂਟਰ ਸਰਹਾਲ ਮੁੰਡੀ ਦੀ ਸਮੁੱਚੀ ਟੀਮ।
ਕਲੈਪਿੰਗ ਕਰ ਦਿਓ ਜੀ ਸਾਰਿਆਂ ਲਈ।
ਸੁਖਵਿੰਦਰ ਭਾਜੀ। ਹਾਂਜੀ, ਸਾਡੇ ਪੰਜਾਬ ਪੁਲਿਸ ਦੇ ਟੀਮ ਦੇ ਮੈਂਬਰ ਸ਼੍ਰੀ ਸੋਢੀ, ਚੌਂਕੀ ਇੰਚਾਰਜ DOSANJH ਕਲਾਂ ਜੀ, ਸਾਡੇ ਸੋਢੀ ਭਾਜੀ। ਜੋ ਸ਼ਾਮਿਆਨੇ ਲੱਗੇ ਨੇ, ਪੱਖੇ ਲੱਗੇ ਨੇ, ਸਾਰੇ ਇਹਨਾਂ ਦੀ ਬਦੌਲਤ। ਆਂਗਨਵਾੜੀ ਵਾਲੀਆਂ ਬੀਬੀਆਂ, ਹੈਲਪਰ ਵਾਲੀ ਜੀ ਦੇ ਨਾਲ।
ਸਾਰੀਆਂ ਬੀਬੀਆਂ ਕਿਆ ਖੜ ਲੈਣ ਸਾਰੀਆਂ।
ਇੱਕ ਵਾਰੀ ਖੁੱਲ ਕੇ ਤਾੜੀ। ਹਾਂਜੀ, ਬੀਬੀਆਂ ਸਪੈਸ਼ਲ ਕਹਿੰਦੇ ਬੱਚਿਆਂ ਨੂੰ ਛੱਡਣ ਵੀ ਆਉਂਦੀਆਂ, ਲੈਣ ਵੀ ਆਉਂਦੀਆਂ ਤੇ ਵਿਸ਼ੇਸ਼ ਦੇ ਸਕੂਲ ਦੇ ਵਿੱਚ ਵਿਸ਼ੇਸ਼ ਸਹਿਯੋਗ ਦਿੰਦੀਆਂ ਨੇ ਸਾਰੇ ਵਿਕਾਸਕਾਰੀ ਕੰਮਾਂ ਦੇ ਵਿੱਚ। ਸੋ ਇੱਕ ਵਾਰੀ ਖੁੱਲ ਕੇ ਤਾੜੀ। ਸਰ ਜੀ।